ਬੜਾ ਸਪਸ਼ਟ ਹੈ ਕਿ ਇਸ ਵੇਲੇ ਸਾਡਾ ਗੁਰੂ 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦੁੱਖ ਹੋਵੇ, ਸੁੱਖ ਹੋਵੇ, ਮੁਸ਼ਕਲ ਹੋਵੇ, ਆਫਤ ਹੋਵੇ, ਅਸੀਂ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਨੀ ਹੈ। ਸਾਡਾ ਗੁਰੂ ਸਾਡੀ ਅਰਦਾਸ ਨੂੰ ਸੁਣਦਾ ਹੈ। ਪਾਤਸ਼ਾਹ ਦੀ ਬਾਣੀ ਤੇ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ, ਉਹਦੇ ਤੇ ਨਿਸ਼ਚਾ ਰੱਖਣਾ ਹੈ। ਬਾਣੀ ਤੋਂ ਬਿਨਾਂ ਆ ਜਿਹੜੇ ਅੱਜ ਵੀ ਦੰਭੀ ਤੇ ਪਖੰਡੀ ਮਾਝੇ ਦੀ ਧਰਤੀ ਤੇ ਆਪਣੀਆਂ ਝੂਠ ਦੀਆਂ ਦੁਕਾਨਾਂ ਖੋਲ ਕੇ ਬੈਠੇ ਆ, ਇਹਨਾਂ ਤੋਂ ਸੁਚੇਤ ਰਹਿਣਾ ਹੈ। ਅਸੀਂ ਉਹ ਗੁਰੂ ਦੇ ਸਿੱਖ ਵਾਂ ਜਿਨ੍ਹਾਂ ਨੇ ਸਿੱਖੀ ਦੇ ਲਈ ਭਾਈ ਮਤੀ ਦਾਸ ਆਰੇ ਦੇ ਨਾਲ ਚੀਰਿਆ ਗਿਆ, ਭਾਈ ਦਇਆਲਾ ਜੀ ਦੇਗ ਦੇ ਵਿੱਚ ਉਬਲ ਗਏ, ਭਾਈ ਸਤੀ ਦਾਸ ਜੀ ਜਿਉਂਦਿਆਂ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤੇ ਗਏ, ਪਰ ਸਾਡੇ ਸਿਦਕ ਨੂੰ, ਸਾਡੇ ਸਿਰੜ ਨੂੰ ਕੋਈ ਝੁਕਾ ਨਾ ਸਕੇ। ਇਸ ਲਈ ਸਾਡੀ ਜ਼ਿੰਮੇਵਾਰੀ ਹੈ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੇ ਭਾਈਚਾਰੇ, ਆਪਣੀ ਕੌਮ ਦੇ ਲੋਕਾਂ ਨੂੰ ਗੁਰਦੁਆਰੇ ਦੇ ਨਾਲ ਜੋੜ ਕੇ ਰੱਖੀਏ। ਹਰ ਪਿੰਡ ਵਿੱਚ ਗੁਰਦੁਆਰਾ ਹੈ, ਹਰ ਨਗਰ ਵਿੱਚ ਗੁਰਦੁਆਰਾ ਹੈ। ਆਪਾਂ ਗੁਰੂ ਅੱਗੇ ਅਰਦਾਸ ਕਰੀਏ। ਇਹਨਾਂ ਦੰਭੀਆਂ, ਇਹਨਾਂ ਪਖੰਡੀਆਂ ਤੋਂ ਉਦੋਂ ਵੀ ਬੜੇ ਦੰਭੀ ਤੇ ਪਖੰਡੀ ਬਹਿ ਗਏ ਸੀ ਮਾਝੇ ਦੀ ਧਰਤੀ ਤੇ। ਅੱਜ ਇਹ ਨਕਲੀ ਕਰਾਮਾਤਾਂ ਵਾਲੇ ਜਿਹੜੇ ਝੂਠ ਦਾ, ਮੈਂ ਪਿਛਲੇ ਦਿਨ ਹੀ ਗਿਆ ਉੱਥੇ ਪਟਿਆਲੇ ਕੋਲ, ਇੱਕ ਬੱਚੇ ਨੂੰ ਕਣਕ ਤੋਂ ਅਲਰਜੀ ਸੀ ਔਰ ਇਹ ਜਿਹੜੇ ਝੂਠੇ ਪਾਦਰੀ ਆ, ਇਹਨਾਂ ਨੇ ਕਿਹਾ ਕਿ ਅਸੀਂ ਬੱਚੇ ਦੀ ਇਹ ਬਿਮਾਰੀ ਦੂਰ ਕਰ ਦਾਂਗੇ। ਇਲਾਜ ਦੇ ਨਾਂ ਤੇ ਖੜਦੇ ਰਹੇ ਤੇ ਬੱਚਾ ਇਹਨਾਂ ਦੇ ਸਮਾਗਮ ਦੇ ਵਿੱਚ ਸਿਰ ਵਿੱਚ ਕੁਛ ਵੱਜਾ, ਬੇਹੋਸ਼ ਹੋ ਗਿਆ। ਇਲਾਜ ਨਹੀਂ ਕਰਵਾਇਆ, ਇਕੱਲਾ ਪੁੱਤ ਸੀ ਮਾਪਿਆਂ ਦਾ, ਗਰੀਬ ਮਾਪੇ ਸੀ, ਇਲਾਜ ਨਹੀਂ ਕਰਵਾਇਆ ਤੇ ਬਿਮਾਰੀ ਜ਼ਖਮੀ ਹੋਣ ਤੋਂ ਬਾਅਦ ਉਹ ਤੜਫ ਤੜਫ ਕੇ ਮਰਿਆ। ਉਹਦੇ ਮਾਂ ਪਿਓ ਨੂੰ ਮੈਂ ਮਿਲਿਆ, ਬੈਠੇ ਭੁੰਜੇ ਰੋਂਦੇ ਸੀ, ਸਾਡਾ ਪੁੱਤ ਖੋਹ ਲਿਆ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸਾਨੂੰ ਇਹਨਾਂ ਪਖੰਡੀਆਂ ਦੇ ਮਗਰ ਨਹੀਂ ਚੱਲਣਾ ਚਾਹੀਦਾ, ਸਾਨੂੰ ਆਪਣੇ ਗੁਰੂ ਦੇ ਮਗਰ ਚੱਲਣਾ ਚਾਹੀਦਾ, ਜਿਸ ਗੁਰੂ ਨੇ ਸਾਨੂੰ ਆਪਣੇ ਚਾਰ ਪੁੱਤ ਸ਼ਹੀਦ ਕਰਵਾ ਕੇ ਵੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਲੋੜ ਵਾ ਅਸੀਂ ਪਿੰਡਾਂ ਦੇ ਵਿੱਚ ਪ੍ਰੇਮ, ਪਿਆਰ, ਇਤਫਾਕ ਰੱਖੀਏ, ਗਰੀਬ ਗੁਰਬੇ ਸਿੱਖ ਦੀ ਮਦਦ ਕਰੀਏ, ਦੁੱਖ ਸੁੱਖ ਦੇ ਵਿੱਚ ਨਾਲ ਖੜੀਏ ਤੇ ਜਿਹੜੇ ਵੀ ਸਾਡੇ ਲੋਕਾਂ ਨੂੰ ਝੂਠੇ ਲਾਲਚ ਦੇ ਕੇ ਦੂਜੇ ਪਾਸੇ ਲਿਜਾਂਦੇ ਆ, ਅੱਜ ਬਾਬੇ ਬਕਾਲੇ ਧਰਤੀ ਤੋਂ ਇਹ ਪ੍ਰਣ ਕਰਕੇ ਜਾਈਏ, ਸੱਚਾ ਗੁਰੂ ਗੁਰੂ ਤੇਗ ਬਹਾਦਰ, 10 ਪਾਤਸ਼ਾਹੀਆਂ, 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ ਤੋਂ ਬਿਨਾਂ ਅਸੀਂ ਕਿਸੇ ਦੂਜੇ ਪਾਸੇ ਨਹੀਂ ਜਾਣਾ। ਭਗਤ ਕਬੀਰ ਸਾਹਿਬ ਦਾ ਇੱਕ ਬੋਲ ਕਹਿ ਕੇ ਮੈਂ ਸਮਾਪਤੀ ਕਰੂੰ। ਭਗਤ ਕਬੀਰ ਜੀ ਕਹਿੰਦੇ ਆ ਕਿ ਸਮੁੰਦਰ ਦੇ ਵਿੱਚੋਂ ਸ਼ੰਖ ਨਿਕਲਦੇ, ਜਿੰਨਾ ਚਿਰ ਤੱਕ ਸ਼ੰਖ ਸਮੁੰਦਰ ਦੇ ਵਿੱਚ ਹੈ ਉਹ ਬੜੇ ਟਿਕਾਅ ਦੇ ਅੰਦਰ ਹੈ, ਪਰ ਜਿਵੇਂ ਸਮੁੰਦਰ ਤੋਂ ਬਾਹਰ ਆਉਂਦਾ, ਸਵੇਰੇ ਵੀ ਕਿਤੇ ਪੂਰਿਆ ਜਾਂਦਾ, ਦੁਪਹਿਰੇ ਵੀ ਤੇ ਸ਼ਾਮ ਨੂੰ ਵੀ, ਪਰ ਉਹ ਇਹ ਰੋਜ਼ ਆਵਾਜ਼ ਦੇਣ ਵਾਲਾ ਕਿਉਂ ਬਣਿਆ? ਕਿਉਂਕਿ ਉਹਨੇ ਸਮੁੰਦਰ ਨੂੰ ਛੱਡ ਦਿੱਤਾ ਸੀ। ਕਬੀਰ ਰਹਿ ਲਾਇਰ ਵਿਛੋਰਿਆ, ਰਹੋ ਰੇ ਸੰਖ ਮਜੂਰ, ਦੇਵਲ ਦੇਵਲ ਤਾਹੜੀ ਦਿਸੈ ਉਗਵਤ ਸੂਰ। ਇਹ ਸ਼ੰਖ ਅਸੀਂ ਵੀ ਹਾਂ। ਜਦੋਂ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਪਰੇ ਹੁੰਦੇ ਹਾਂ, ਅਸੀਂ ਸਵੇਰੇ ਵੀ ਚੀਕਾਂ ਮਾਰਦੇ, ਅਸੀਂ ਸ਼ਾਮੀ ਵੀ ਰੋਂਦੇ ਹਾਂ, ਪਰ ਜੇ ਗੁਰੂ ਸਮੁੰਦਰ ਦੇ ਨਾਲ ਜੁੜ ਜਾਵਾਂਗੇ, ਕਬੀਰ ਸਮੁੰਦਰ ਨਾ ਛੋਟੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਸਮੁੰਦਰ ਛੱਡ ਕੇ ਛੱਪੜਾਂ 'ਚ ਚੁੱਭੀਆਂ ਮਾਰਨ ਵਾਲਿਆਂ ਨੂੰ ਚੰਗਾ ਨਹੀਂ ਕਿਹਾ ਜਾਂਦਾ। ਗੁਰੂ ਗ੍ਰੰਥ, ਗੁਰੂ ਪੰਥ ਇਹਨੂੰ ਛੱਡ ਕੇ ਦੰਭੀਆਂ ਪਖੰਡੀਆਂ ਤੇ ਇਹ ਝੂਠੀਆਂ ਕਰਾਮਾਤਾਂ ਵਾਲਿਆਂ ਦੇ ਮਗਰ ਲੱਗਣ ਵਾਲਿਆਂ ਨੂੰ ਗੁਰੂ ਦੇ ਘਰੋਂ ਕਦੀ ਰਹਿਮਤ ਤੇ ਬਖਸ਼ਿਸ਼ ਨਹੀਂ ਮਿਲੀ। ਤੋ ਮੈਂ ਬੇਨਤੀ ਕਰਕੇ ਜਾਣਾ, ਅੱਜ ਜਦੋਂ ਅਸੀਂ ਸਾਚਾ ਗੁਰੂ ਲਾਧੋ ਦੇ ਦਿਹਾੜਾ ਮਨਾ ਰਹੇ, ਸਤਿਗੁਰ ਸ਼ਬਦ ਉਝਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ, ਆਪਾਂ ਗੁਰਬਾਣੀ ਦੇ ਨਾਲ ਜੁੜ ਗਏ। 350 ਸਾਲਾ ਸ਼ਤਾਬਦੀ ਆ ਰਹੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ। ਵੱਡੇ ਪੱਧਰ ਤੇ ਆਨੰਦਪੁਰ ਸਾਹਿਬ ਪ੍ਰਮੁੱਖ ਤੇ ਬਾਕੀ ਥਾਵਾਂ ਤੇ ਪੰਥ ਦੀ ਨੁਮਾਇੰਦਾ ਜਮਾਤ ਨੇ ਮਨਾਉਣੀ। ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਜਿਹੜਾ ਨਗਰ ਕੀਰਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਵਾਲਾ ਚਾਂਦਨੀ ਚੌਂਕ ਤੋਂ ਆਨੰਦਪੁਰ ਸਾਹਿਬ ਨੂੰ ਆਵੇ, ਉਹਦੇ ਵਿੱਚ ਪੰਥ ਜਾਂ ਜਿਹੜੇ ਹੋਰ ਨਗਰ ਕੀਰਤਨ ਪੰਥਕ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਨਗਰ ਕੀਰਤਨ ਸਜਾਉਣੇ ਆ, ਇਹਦੇ ਵਿੱਚ ਭਾਗ ਲੈਣਾ, ਅਨੰਦਪੁਰ ਸਾਹਿਬ ਦੇ ਸਮਾਗਮਾਂ ਵਿੱਚ ਸ਼ਾਮਲ ਹੋਣਾ ਤੇ ਸ਼ਾਮਲ ਹੋ ਕੇ ਆਪਣੇ ਗੁਰੂ ਦੇ ਨਾਲ ਜੁੜਨਾ ਹੈ। ਸ਼ਹਾਦਤਾਂ ਨੂੰ ਆਪਾਂ ਚੇਤੇ ਰੱਖਣਾ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ, ਮਿਹਰ ਕਰਨ, ਅਸੀਂ ਸਾਰੇ ਹੀ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ, ਅਸੀਂ ਆਪਸ ਵਿੱਚ ਗੁਰ ਭਾਈ ਹਾਂ ਤੇ ਗੁਰ ਭਾਈਆਂ ਵਾਂਗ ਇੱਕ ਪਰਿਵਾਰ ਵਿੱਚ ਰਹੀਏ। ਇਹ ਬਾਬਾ ਬਕਾਲਾ ਸਾਹਿਬ ਦੀ ਧਰਤੀ। ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਸਿੰਘ ਸਨ, ਸਰਦਾਰ ਗੁਲਜ਼ਾਰ ਸਿੰਘ। ਅਸੀਂ ਉਹਨਾਂ ਦੇ ਨਾਲ ਇੱਥੇ ਆਉਣਾ ਔਰ ਇੱਥੇ ਉਦੋਂ ਵੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ ਸੀ। ਇਹਨਾਂ ਗੁਰੂ ਕੇ ਜੋੜ ਮੇਲਿਆਂ ਦੀ ਆਭਾ ਮੰਡਲ ਨੂੰ ਆਪਾਂ ਇਸੇ ਤਰ੍ਹਾਂ ਬਣਾ ਕੇ ਰੱਖਣਾ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਗੁਰੂ ਕੀ ਸੰਗਤ ਦਾ। ਸੰਗਤ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਬੈਠੇ ਆ, ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲ ਐਗਜ਼ੈਕਟਿਵ ਮੈਂਬਰ, ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ, ਸਰਦਾਰ ਅਮਰਜੀਤ ਸਿੰਘ ਜੀ ਬੰਡਾਲਾ, ਸਰਦਾਰ ਅਮਰਜੀਤ ਸਿੰਘ ਜੀ ਦੂਜੇ ਜਿਹੜੇ ਨੇ ਭਲਾਈਪੁਰ, ਉਹ ਵੀ ਬੈਠੇ ਆ, ਹੋਰ ਗੁਰੂ ਕੀਆਂ ਸੰਗਤਾਂ। ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਧੰਨਵਾਦ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ, ਗੁਰੂ ਕੀ ਸੰਗਤ ਦਾ। ਅਸੀਂ ਇੱਕ ਕੌਮ ਵਾਂ, ਵੱਖਰੀ ਕੌਮ ਆ ਤੇ ਇੱਕ ਕੌਮ ਵਾਂਗ ਦੁਨੀਆ ਵਿੱਚ ਰਹਿਣਾ ਤੇ ਵਿਚਰਨਾ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਸਮੁੱਚੀ ਕੌਮ ਨੂੰ ਸਾਚਾ ਗੁਰੂ ਲਾਲੋ ਰੇ ਦਿਹਾੜੇ ਦੀ ਮੈਂ ਵਧਾਈ ਦਿੰਦਿਆਂ ਅਪੀਲ ਕਰਦਾ ਵਾਂ, ਅੱਜ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਹੈ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਸਨਮਾਨ ਕਰਨ ਦੀ ਖੁਸ਼ੀ ਲੈ ਰਹੇ ਹਾਂ। ਬੇਨਤੀ ਹੈ ਪ੍ਰਧਾਨ ਸਾਹਿਬ ਜੀ ਨੂੰ ਅਤੇ ਸਾਰੇ ਮੈਂਬਰ ਸਾਹਿਬਾਨ ਨੂੰ, ਮੈਨੇਜਰ ਸਾਹਿਬਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਮੱਲੇਵਾਲ, ਉਹਨਾਂ ਨੂੰ ਸਨਮਾਨ ਕਰਨ ਦੀ ਖੁਸ਼ੀ ਲੈ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ। ਬੋਲੇ ਸੋ ਨਿਹਾਲ।